ਭੰਗੜੇ ਪਾਉਣੇ। ਕਿੱਥੇ ਹੈ ਬੀਬੀ ਸ਼ਰੀਫ਼ਾ? ਕਿੱਥੇ ਬੀਬੀ ਸ਼ਰੀਫ਼ਾ? ਕੌਣ ਹੈ? ਕੌਣ ਹੈ ਬੀਬੀ ਸ਼ਰੀਫ਼ਾ? ਤੁਸੀਂ ਹੈ?
ਨਹੀਂ ਨਹੀਂ, ਉਹ ਬੈਠੇ ਜੇ।
ਇੱਧਰ ਹੈ, ਇੱਧਰ ਬੈਠੇ। ਬੇਬੇ ਅਸਲਾਮ ਅਲੈਕਮ, ਕਿਆ ਹਾਲ ਚਾਲ ਹੈ?
ਵਾਹ ਬੇਟਾ।
ਲੈ ਲੱਭ ਲਿਆ, ਲੱਜਦੇ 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 ਪਹੁ- ਪਹੁੰਚ ਗਏ ਜੀ ਅਸੀਂ। ਕਕਰਾਲੇ ਗਏ ਪਹਿਲਾਂ, ਪਤਾ ਤੁਹਾਨੂੰ? ਮੀਦੋ ਨੇ ਦੱਸਿਆ ਤੁਹਾਨੂੰ?
ਹੈ
ਮੀਦੋ,
ਵੀ ਦੋ ਘੰਟੇ ਰਤੇ ਵਾਲੀ।
ਮੀਦੋ ਹਾਂ, ਰਤਿਓੜ, ਰਤਿਓੜ ਤੇ ਅਸੀਂ ਉੱਥੇ ਸਾਨੂੰ ਕਹਿੰਦੇ ਕਹਿੰਦੇ ਉੱਥੇ ਗਈ, ਅਸੀਂ ਅੱਜ ਪਹੁੰਚ ਗਏ।
ਆਹੋ। ਅੱਛਾ ਅੱਛਾ
ਰੋਪੜ ਤੇ ਆਏ ਅਸੀਂ, ਰੋਪੜ ਤੇ ਰਤਿਓੜ ਭਰਤਗੜ੍ਹ ਪਿੱਛਾ ਕਰਦੇ, ਕਹਿੰਦੇ ਹੁਣੇ ਹੀ ਗਏ ਤੁਸੀਂ, ਘੰਟਾ ਕੁ ਪਹਿਲਾਂ ਚੱਲੇ ਉੱਥੋਂ ਤੁਸੀਂ।
ਅੱਛਾ।
ਹੈਂ, ਆ ਲਓ ਜੀ ਕੈਮਰਾ ਪਾਓ ਜੀ।
ਪਹਿਲਾਂ
ਆ ਦੇਖੋ ਜੀ ਬੀਬੀ ਸ਼ਰੀਫ਼ਾ ਜੀ, ਆ ਬਣ ਗਈ ਜੀ ਗੱਲ ਅੱਜ ਲਈ ਜੀ। ਆਪਾਂ ਪੰਦਰਾਂ ਦਿਨ ਹੋ ਗਏ ਪਿੱਛੇ ਘੁੰਮਦੇ ਨੂੰ ਤੁਹਾਡੇ ਨੂੰ, ਹੈ ਜੀ, ਪਹੁੰਚਦੇ ਪਹੁੰਚਦੇ ਅੱਜ ਪਹੁੰਚੇ ਅਸੀਂ। ਮੈਂ ਕਿਹਾ ਅੱਜ ਗੱਲ ਕਰਨੀ ਓ ਕਰਨੀ ਹੈ ਬੀਬੀ ਸ਼ਰੀਫ਼ਾ। ਬੀਬੀ ਕਿੰਨੀ ਉਮਰ ਕਿੰਨੀ ਹੋ ਗਈ?
ਮੇਰੀ ਇੱਕ ਸੌ ਬਾਰਾਂ ਸਾਲ ਦੀ, ਤੇਰਵਾਂ ਲੱਗਿਆ ਵਾ।
ਹੂੰ ਇੱਕ ਸੌ ਬਾਰਾਂ ਸਾਲ ਦੀ, ਤੇਰਵਾਂ ਲੱਗਿਆ ਹੋਇਆ। ਉਹ ਬੀਬੀ ਲਈ ਤਾੜੀਆਂ ਤਾਂ ਮਾਰ ਦੋ, ਵਿਆਹ ਵਾਲਾ ਘਰ ਹੈ। ਹਾਂ, ਵਿਆਹ ਵਾਲਾ ਘਰ ਹੈ, ਤਾੜੀਆਂ। ਇੱਕ ਸੌ ਬਾਰਾਂ ਸਾਲ ਦੀ, ਤੇਰਵਾਂ ਲੱਗਿਆ ਜੀ। ਕਿ- ਕਿਹੜੇ ਮਹੀਨੇ 'ਚ?
ਲੱਗਿਆ ਪਿਛਲੇ ਮਹੀਨੇ ਤੇ
ਪਿਛਲੇ ਮਹੀਨੇ। ਅੱਛਾ, ਦਸ- ਅ- ਦਸੰਬਰ 'ਚ ਕਿ ਜਨਵਰੀ 'ਚ?
ਨਾ। ਹਾਂ
ਜਨਵਰੀ ਦਾ ਜਨਮ ਹੈ ਕਿ ਦਸੰਬਰ ਦਾ?
ਆ ਉਹ ਜਦ ਦੇਸੀ ਮਹੀਨੇ ਮਾਂ ਦੇ, ਹੁਣ ਅੰਗਰੇਜ਼ੀ ਆ।
ਹਾਂ, ਹੁਣ ਅੰਗਰੇਜ਼ੀ ਹੈ, ਠੀਕ ਹੈ।
ਅੱਛਾ, ਹੁਣ ਅੰਗਰੇਜ਼ੀ ਆ।
ਹਾਂ
ਹੈ ਜਿਹੜੇ ਹੁਣ ਦੇ ਪੜ੍ਹੇ ਵੇ ਆ ਨਾ, ਹੁਣ ਦੇ ਪੜ੍ਹੇ ਵੇ।
ਹਾਂਜੀ। ਹੂੰ
ਬਾਕੀ
ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਤੇ ਫੱਗਣ ਹੈ ਜੀ, ਇਹੀ ਗੱਲ ਹੈ। ਹੂੰ ਹੂੰ ਪੈਰੀ ਪੰਨੇ ਜੀ। ਆ ਭਰਾ ਮੇਰਾ ਛੋਟਾ,
ਮੈਂ ਤੂੰ ਪਛਾਣਿਆ ਨਹੀਂ।
ਪਛਾਣਿਆ ਨਹੀਂ?
ਨਹੀਂ,
ਤੁਹਾਡਾ ਤੁਹਾਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ।
ਅੱਖਾਂ ਦੀ ਨਿਗਾਹ ਨਹੀਂ ਹੁਣ।
ਹੈ ਜੀ, ਤੁਹਾਨੂੰ ਤਾਂ ਆ ਆ ਦਿਖਾ ਦਿੰਦੇ ਜੀ ਚੰਗਾ। ਆ ਤਾਂ ਏਦਾਂ ਹੀ ਰਹਿਣ ਦਿਓ ਥੋੜਾ ਜਿਹਾ। ਆਹ ਲਓ ਜੀ ਬੀਬੀ ਸ਼ਰੀਫ਼ਾ ਜੀ, ਕਮਾਲ ਦੀ ਗੱਲ ਹੈ। ਹਾਂ, ਇੱਕ ਸੌ ਤੇਰਾਂ ਸਾਲ ਦੀ, ਮਾਸ਼ਾਅੱਲਾ, ਤੁਹਾਨੂੰ ਕਾਇਮ ਰੱਖੇ ਅੱਲਾਹ ਤਾਲਾ ਬਿਲਕੁਲ ਜੀ। ਹੂੰ ਉਹ ਤੁਹਾਡੀ ਨੂੰਹ ਵੀ ਮਿਲੀ ਸੀ ਸਾਨੂੰ, ਕਿਆ ਨਾਮ ਸੀ ਜੀ ਉਹਨਾਂ ਦਾ?
ਬੜੀ ਛੋਟੀ ਮਿਲੀ ਹੋਈ। ਮੈਂ ਮੈਂ ਤੇ ਪੁੱਛ ਲਾ, ਦੱਸਾਂ ਮੈਂ ਛੋਟੀ ਨੂੰ।
ਹਾਂਜੀ, ਦਿਖਾਉਣੇ। ਹਾਂ, ਅ- ਦੱਸੋ। ਹੂੰ
ਬਾਕੀ ਇੱਕ ਬਾਹਮਣਾ ਦਾ ਛੋਕਰਾ ਗੁਰਬਚਨ ਆ, ਮੈਂ ਤਾਂ ਪੁੱਛ।
ਹਾਂ, ਅੱਛਾ, ਤੁਹਾਨੂੰ ਖਬਰ ਮਿਲ ਗਈ?
ਹੂੰ ਇੱਕ ਤੂੰ ਖੜਾ ਤਾ।
ਹੂੰ
ਦੇਖ ਕੇ ਆਏ ਇਹ ਤੁਹਾਨੂੰ।
ਅੱਛਾ, ਵੀਡੀਓ ਦੇਖ ਲਿਆ ਇਹਨਾਂ ਨੇ?
ਮੇਰੀ ਬਹੂ ਪੋਤ ਨੂੰ ਕਹਿੰਦੀ, ਬੇਬੇ, ਮੈਂ ਕਿਹਾ ਹਾਂ।
ਅੱਛਾ। ਹੂੰ ਹੂੰ
ਕਹਿੰਦੀ ਉਹਦੇ ਤੇਰੇ ਤਾਲਾ ਲੱਗਿਆ ਵਾ ਤੇ ਤੈਨੂੰ ਉਹ ਬੰਦੇ ਟੋਲਦੇ ਆ।
ਹੂੰ ਹੂੰ ਅੱਛਾ।
ਹੂੰ ਮੈਂ ਕਿਹਾ ਕੋਈ ਨਾ, ਮੈਂ ਕਿਹਾ ਫੋਟੋ ਖਿੱਚਣੀ ਹੋਣੀ ਨਾ ਨਾ।
ਹੂੰ। ਹੂੰ ਹਾਂ ਹਾਂ, ਉਹ ਸੱਤਿਆ ਮਿਲੀ ਸੀ, ਸੱਤਿਆ।
ਸੱਤਿਆ ਬਹੂ ਬੜੀ।
ਹਾਂ, ਸੱਤਿਆ ਬਹੂ ਬੜੀ ਹੈ।
ਆਓ।
ਅੱਛਾ, ਹੂੰ।
ਉਹ ਛੋਟੀ ਆ।
ਅੱਛਾ, ਉਹ ਛੋਟੀ ਹੈ।
ਸੱਤਿਆ ਬੜੀ ਬੜੀ ਆ।
ਅੱਜ ਸੱਤਿਆ ਮਿਲੀ, ਪਹਿਲਾਂ ਛੋਟੀ ਮਿਲੀ ਸੀ ਸਾਨੂੰ।
ਉੱਥੇ ਗਬਲੀ ਉੱਧਰ ਆ।
ਗਵਲੀ ਉਧਰ ਹੈ।
ਤਿੰਨ
ਹੂੰ, ਇੱਧਰ ਹੋ ਜਾਓ ਬੱਚੇ ਥੋੜਾ ਜਿਹਾ ਤੁਸੀਂ। ਹਾਂ ਹਾਂ।
ਇੱਕ ਰੱਬ ਦੇ ਘਰ ਨੂੰ ਚਲੇ ਗਿਆ, ਦੋ ਮੇਰੇ ਕੋਲ ਆ।
ਹੂੰ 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 ਠੀਕ ਹੈ।
ਠੀਕ ਹੈ ਨਾ? ਹਾਂ।
ਸਰਹੰਦ ਕਿੱਥੇ ਗਏ ਤੇ?
ਸ- ਕਹਿੰਦਾ ਸਰਹੰਦ ਗਏ ਸੀ ਤੁਸੀਂ, ਸਰਹੰਦ।
ਜਦ ਜਦ ਉਹ ਗੱਲ ਦਾ।
ਹਾਂ ਹਾਂ, ਜਦ ਦੀ ਉਹ ਗੱਲ ਹੈ, ਜਦ ਜਦ ਲੱਭਦੇ ਸੀ ਨਾ ਇਹ, ਜਦ ਦੀ ਉਹ ਗੱਲ ਕਰਦੇ।
ਮੇਰੀ ਪੋਤ ਨੂੰ ਨਾ ਨੈਟ ਵੀ ਛੋੜੋ, ਜਿਹਦੇ ਖਿੱਚ ਕੇ ਦਿਖਾਤੀ ਮੈਨੂੰ।
ਆਏ ਹਾਏ, ਨੈਟ ਪਤਾ ਬੇਬੇ ਨੂੰ।
ਤਾੜੀਆਂ।
ਤਾੜੀਆਂ ਇੱਕ ਵਾਰੀ ਫੇਰ। ਹਾਂ, ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ, ਨੈਟ ਦੀ ਗੱਲ ਕਰਤੀ ਬੇਬੇ ਨੇ ਅੱਜ ਵੀ।
ਹੈਂ?
ਨੈਟ ਪਤਾ ਪਤਾ ਤੁਹਾਨੂੰ ਨੈਟ ਕਿਆ ਹੁੰਦਾ?
ਆਓ ਦੇਖ ਲੈ ਮੈਂ।
ਹਾਂ। ਹੂੰ
ਅੱਛਾ, ਹੁਣ ਇੱਕ ਸਵਾਲ ਹੈ ਮੇਰਾ ਸਵਾਲ।
ਹਾਂ, ਸਵਾਲ ਕਰੋ।
ਇੱਕ ਪੌਦਾ
ਹੂੰ
ਬਿਨਾਂ ਫੁੱਲ ਤੇ ਫਲ ਦਾ, ਦੋ ਮੈਨੂੰ ਸਵਾਲ ਸਵਾਲ ਦੋ ਮੈਨੂੰ।
ਇੱਕ ਪੌਦਾ,
ਹਾਂ, ਫੁੱਲ ਨਹੀਂ ਆਉਂਦਾ, ਫਲ ਆਉਂਦਾ,
ਉਹਨੂੰ ਫੁੱਲ ਨਹੀਂ ਆਉਂਦਾ, ਫਲ ਲੱਗਦਾ, ਉਹਦਾ ਨਾਮ ਦੱਸਣਾ।
ਦੋ।
ਆ ਦੇਣਗੇ ਜਵਾਬ। ਆ ਦੇਖੋ ਬੀਬੀ ਸ਼ਰੀਫਾਂ ਦਾ ਸਵਾਲ ਜੀ।
ਦੋ ਪੜ੍ਹੇ ਲਿਖੇ ਨੇ ਨਾ।
ਹਾਂਜੀ, ਮੈਂ ਤਾਂ ਫੇਲ ਐ, ਮੈਨੂੰ ਤਾਂ ਫੇਲ ਕਰਤਾ ਬੇਬੇ, ਤੁਹਾਡੇ ਸਾਹਮਣੇ ਸਾਰੇ ਫੇਲ ਅਸੀਂ। ਆ ਬਾਈ, ਹੈ ਕੋਈ ਜਵਾਬ ਜੀ? ਇੱਕ ਪੌਦਾ, ਇੱਕ ਪੌਦਾ ਕਹਿੰਦੇ, ਇੱਕ ਪੌਦਾ ਉਸ ਨੂੰ ਫੁੱਲ ਨਹੀਂ ਲੱਗਦਾ, ਫਲ ਲੱਗਦਾ ਸਿੱਧਾ ਹੀ।
ਫਲ ਲੱਗਦਾ, ਮੈਂ ਦੱਸਦਾ ਬੇਬੇ।
ਹਾਂ, ਦੱਸ ਦੋ।
ਹੈ ਬੇਬੇ?
ਹਾਂ, ਦ- ਦੱਸ ਦੋ।
ਹਾਂ, ਉਹ ਤਾਂ ਮਾਤਾ ਹੀ ਹੈ।
ਹਾਂਜੀ। ਅੱਛਾ,
ਮਾਤਾ ਨੂੰ ਫੁੱਲ ਤਾਂ ਆਇਆ ਨਹੀਂ, ਫਲੇ ਲੱਗੇ ਨੇ, ਅੱਗੇ ਅੱਗੇ ਬੇਲ ਵਧਾਈ ਹੈ।
ਆ- ਉਹ ਕਹਿੰਦੇ ਤੁਹਾ- ਸ਼ਰੀਫਾਂ, ਇਹਦਾ ਜਵਾਬ ਕਹਿੰਦੇ ਸ਼ਰੀਫਾਂ ਹੈ, ਬੀਬੀ
ਹਾਂ
ਆਓ,
ਸ਼ਰੀਫਾਂ, ਉਹੀ ਜਵਾਬ ਹੈ।
ਹਾਂ, ਉਹੀ ਹੈ ਬੇਬੇ।
ਸ਼ਰੀਫ ਤਾਂ ਹੈ,
ਇਹੀ ਜਵਾਬ ਜਵਾਬ ਹੈ।
ਹਾਂ,
ਪਰ ਜਿਹੜਾ ਸਵਾਲ ਮੈਂ ਪਾਇਆ ਮੈਨੂੰ ਦੋ ਜਵਾਬ,
ਉਹ ਬੇਬੇ ਏਦਾਂ ਹੀ ਹੈ ਭਾਈ ਜਵਾਬ
ਦੋ ਜਵਾਬ।
ਦੋ ਜਵਾਬ
ਇਹੀ ਹੈ, ਇਹਨੂੰ ਫੁੱਲ ਨਹੀਂ ਲੱਗਦਾ ਹੁੰਦਾ।
ਆ ਲਓ ਜੀ, ਜਵਾਬ ਦੇਣਾ ਸਾਰਿਆਂ ਨੇ ਜੀ। ਦੁਬਾਰਾ ਸੁਣੋ ਸਵਾਲ ਜੀ। ਬੇਬੇ, ਦੁਬਾਰਾ ਬੋਲਿਓ ਜਰਾ, ਦੁਬਾਰਾ ਸਵਾਲ ਬੋਲਿਓ।
ਹੈ। ਇੱਕ ਪੌਦਾ ਬਿਨਾਂ ਫੁੱਲ ਤੇ ਫਲ ਲੱਗਦਾ।
ਹੂੰ ਹਾਂ, ਲਓ ਜੀ, ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ ਹੈ ਬੇਬੇ ਦੀ ਜੀ, ਬੀਬੀ ਸ਼ਰੀਫਾਂ ਦੀ ਜੀ, ਔਰ ਸਵਾਲ ਪਾਇਆ ਹੈ ਵੀ ਇੱਕ ਪੌਦਾ ਬਿਨਾਂ ਫੁੱਲ ਤੋਂ ਫਲ ਲੱਗਦਾ ਉਸ ਨੂੰ, ਜਵਾਬ ਦਿਓ। ਜਵਾਬ ਮੰਗਿਆ ਬੇਬੇ ਨੇ ਜੀ। ਹਾਂ, ਆਊਗਾ ਜਵਾਬ, ਆਊਗਾ ਜਵਾਬ। ਆ ਮੂ- ਆ ਘਰ ਵਿਆਹ ਕਿਹਦਾ ਅੱਜ ਇੱਥੇ? ਵਿਆਹ ਕਿਹਦਾ?
ਇੱਥੇ ਇਹ ਮੇਰੇ ਦੋਤੇ ਦਾ ਮੁੰਡਾ,
ਹਾਂ। ਅੱਛਾ, ਤੁਹਾਡੇ ਦੋਤੇ ਦਾ ਮੁੰਡਾ ਹੈ।
ਇਹ ਮੈਂ ਪਾਲਿਆ ਤਾ, ਮਾਂ ਮਰ ਗਈ ਸੀ, ਉੱਥੇ ਹੀ ਪਾਲਿਆ ਮੈਂ।
ਅੱਛਾ। ਹੂੰ ਹੂੰ
ਤੂੰ ਕਿਹਦਾ ਭਾਊ ਆ?
ਅੱਛਾ। ਹੂੰ ਹੂੰ ਮੈਂ ਮੈਂ ਤਾਂ ਰੋਪੜ ਤੇ ਆਇਆ ਜੀ, ਮੈਂ ਰੋਪੜ ਤੇ ਆਇਆ।
ਤੂੰ ਦੱਸ। ਹੂੰ। ਅੱਛਾ,
ਮੈਨੂੰ ਅਸੀਂ ਤਾਂ ਤੁਹਾਡੇ ਇਲਾਕੇ 'ਚ ਘੁੰਮਦੇ ਸੀ, ਨੈੱਟ ਤੇ ਵੀਡੀਓ ਪਾਉਂਦੇ ਬਜ਼ੁਰਗਾਂ ਦੀਆਂ, ਬਜ਼ੁਰਗਾਂ ਨਾਲ ਗੱਲਾਂ ਕਰਦੇ।
ਆ
ਸਾਨੂੰ ਕਿਸੇ ਨੇ ਦੱਸਿਆ, ਕਹਿੰਦੇ ਭਰਤਗੜ੍ਹ ਆ ਜਾਂਦੀ ਬੀਬੀ ਸ਼ਰੀਫਾ ਹੈਂ, ਭਰਤਗੜ੍ਹ ਤੇ ਆ ਕਕਰਾਲੇ ਤੱਕ ਪੈਦਲੇ।
ਭਾਰਤ ਕਾਲ ਵੀ ਗਈ, ਉਹ ਵੀ ਚਿੰਬੜ ਗਏ ਮੈਨੂੰ।
ਹੂੰ ਅੱਛਾ
ਅੱਜ ਦੁਆ ਲੈ ਕੇ ਆਈ।
ਅੱਛਾ, ਕਿਆ ਕਹਿੰਦੇ ਉਹ ਚਿੰਬੜ ਗਏ?
ਮੈਂ ਆਖਿਆ ਫੋਟੋ ਖਿੱਚਣੇ ਵਾਲੇ ਤੇ ਕਿੱਥੇ ਗਈ ਤੀ? ਦੱਸ ਬੁੜੀਆ ਕਿੱਥੇ ਗਈ ਤੀ?
ਅੱਛਾ, ਹਾਂ।
ਮੈਂ ਕਿਹਾ ਖੂਹ ਮਾ ਗਈ ਤੀ।
ਵਾਹ ਜੀ ਵਾਹ ਬੇਬੇ।
ਹੈਂ, ਹੁਣ
ਹਾਂ
ਬੇਬੇ, ਦੰਦ ਜਿਹੜਾ ਆ ਗਿਆ,
ਦੰਦ,
ਕਿਹੜਾ ਦੰਦ ਆ ਗਿਆ? ਕਹਿੰਦੇ ਨਾਲ ਰਲ ਗਿਆ।
ਮੇਰੀ ਗੱਲ ਸੁਣ, ਇੱਕ ਦੰਦ ਟੁੱਟਿਆ ਤਾ, ਇੱਕ ਜੰਮ ਗਿਆ, ਜੰਮ ਗਿਆ ਤਾ।
ਹੂੰ ਅੱਛਾ, ਦੁਬਾਰਾ ਜੰਮ ਗਿਆ। ਅੱਛਾ।
ਫਿਰ ਮੈਂ ਬਾਲਟੀ ਪਾਣੀ ਦੀ ਲੈ ਕੇ ਆਈ, ਉੱਥੇ ਗਿਰ ਗਈ।
ਹੂੰ ਹੂੰ ਅੱਛਾ ਅੱਛਾ,
ਇਹ ਇਹ ਦੂਆ ਵੀ ਟੁੱਟ ਗਿਆ, ਆਹ ਆ ਰੜਕਦਾ ਉਹ ਵੀ ਟੁੱਟ
ਜੰਮਿਆ ਕਿਹੜਾ ਦੁਬਾਰਾ ਦਿਖਾਇਓ ਜਰਾ।
ਆ ਜੋ
ਆਹ ਜੰਮ ਗਿਆ। ਬੇਬੇ ਸ਼ਰੀਫਾਂ ਦਾ ਦੰਦ ਦਿਖਾ ਦਿਓ ਜੀ।
ਟੁੱਟ ਗਿਆ ਉੱਪਰ।
ਆਹ ਤਾਂ ਟੁੱਟ ਗਿਆ। ਹਾਂ, ਇਹ ਦੰਦ ਕਾਇਮ ਹੈ ਸਾਰੇ ਓਰੀਜਨਲ
ਆ ਆਏ ਦੰਦ ਕਹਿ ਮੈਂ ਜਾੜਾ ਨਹੀਂ ਹੈ ਇੱਥੇ ਆ ਜਾੜਾ।
ਹੈਗੀਆਂ। ਨਹੀਂ, ਵੱਡੀ ਗੱਲ ਹੈ ਜੀ, ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਦੰਦ।
ਆ ਬੜੀ ਕੁੜੀ ਹੈ ਜੀ, ਆ ਬੜੀ ਆ,
ਅੱਛਾ, ਤੁਸੀਂ ਇਹਨਾਂ ਦੀ ਬੇਟੀ ਹੈ ਜੀ, ਤੁਹਾਡਾ ਕੀ ਨਾਂ ਹੈ ਜੀ?
ਬੜੀ।
ਸਾਹਿਬਾਂ ਹੈ ਜੀ।
ਸਾਹਿਬਾਂ। ਉਹਨਾਂ ਨੇ ਸੱਤਿਆਂ ਨੇ ਦੱਸਿਆ, ਕਹਿੰਦਾ ਸਾਹਿਬਾਂ ਦੇ ਗਏ ਹੋਏ ਆ।
ਉਹ ਵੀ ਬੇਟੀ, ਉਹ ਬੈਠੀ ਜਿਹੜੀ।
ਇਹ
ਆ ਵੀ ਬੇਟੀ ਹੈ ਜੀ।
ਹਾਂ ਜੀ।
ਹਾਂ, ਤੁਸੀਂ ਤੁਹਾਡਾ ਨਾਂ ਜੀ?
ਇਹ ਕੁੜੀ ਆ ਇਹ
ਦਰਸ਼ਨ।
ਦਰਸ਼ਨਾ।
ਆ ਇਹ ਸਾਹਿਬਾ।
ਆਹ ਦਰਸ਼ਨਾ, ਇਹ ਸਾਹਿਬਾਂ। ਕਿੰਨੀਆਂ ਕੁੜੀਆਂ? ਦੋ,
ਹਾਂ
ਦੋ ਕਿੱਥੇ, ਛੇ ਤੀਆਂ।
ਛੇ ਸੀਗੀਆਂ। ਅੱਛਾ
ਇੱਕ ਮਰ ਗਈ ਸੀ।
ਅੱਛਾ,
ਅੱਛਾ।
ਉਹ ਜਿਹੜੀ ਉਹਨੇ- ਜਿਹਦੇ ਮੁੰਡੇ ਦਾ ਵਿਆਹ ਹੈ ਹੁਣ।
ਕਾਲਾ ਅੱਖਰ ਝੋਟੇ ਬਰਾਬਰ।
ਹੂੰ ਕਾਲਾ ਅੱਖਰ ਝੋਟੇ ਬਰਾਬਰ।
ਦੱਸ ਕਿਆ
ਦੱਸੋ ਕਿਆ ਹੈ ਲਾਲ? ਕਾਲਾ ਅੱਖਰ ਝੋਟੇ ਬਰਾਬਰ।
ਝੋਟੇ ਬਰਾਬਰ।
ਅਨਪੜ੍ਹ ਬੰਦਾ।
ਤੁਸੀਂ ਤਾਂ ਬੇਬੇ ਕਮਾਲ ਦੇ ਬੰਦੇ ਆ। ਇੱਕ ਵਾਰੀ ਫੇਰ ਤਾੜੀਆਂ ਜੀ, ਤਾੜੀਆਂ ਨਾ ਛੱਡਿਓ ਜੀ। ਕਾਲਾ ਅੱਖਰ ਝੋਟੇ ਬਰਾਬਰ। ਆ ਬੇਬੇ, ਇੰਨੀਆਂ ਕਹਾਵਤਾਂ, ਇੰਨੀਆਂ ਗੱਲਾਂ, ਇਹ ਕਿੱਥੇ ਕਿਆ ਸਵਾਲ ਬਾਤ ਆ ਸਾਨੂੰ ਬਾਈ। ਤਾੜੀਆਂ ਜੀ ਬੇਬੇ ਸ਼ਰੀਫਾਂ ਲਈ ਜੀ। ਆ ਦੇਖੋ ਜੀ, ਸਾਰਾ ਪਰਿਵਾਰ ਹੈ ਜੀ ਬੇਬੇ ਸ਼ਰੀਫਾਂ ਦਾ ਜੀ। ਆ ਕੱਲੇ ਕੱਲੇ ਤੇ ਕੈਮਰਾ ਪਾ ਦਿਓ, ਜਿਹੜੇ ਆ ਫੋਟੋਆਂ ਖਿੱਚੀ ਜਾਂਦੇ ਨਾਲ ਦੀ ਨਾਲ, ਇਹਨਾਂ ਤੇ ਵੀ ਪਾ ਦਿਓ ਕੈਮਰਾ ਜੀ। ਇੱਧਰ ਬੇਬੇ ਸ਼ਰੀਫਾਂ ਨੂੰ ਫੇਰ ਕੋਈ ਗੱਲ ਕਹਿ ਰਹੀ ਜੀ। ਹਾਂਜੀ।
ਪੜੋਤੇ ਵੀ, ਪੋਤੇ ਵੀ, ਪੁੱਤ ਵੀ, ਧੀਆਂ ਵੀ, ਦੋਤੇ ਵੀ, ਦੋਤੇ ਵੀ।
ਹੂੰ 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 ਹੂੰ
ਬੜਾ ਅੱਲਾ ਨੇ ਬਹੁਤ ਕੁਛ ਦਿੱਤਾ ਵਾ ਮੈਨੂੰ,
ਅੱਲਾ ਨੇ ਬਹੁਤ ਕੁਝ ਦਿੱਤਾ ਹੋਇਆ।
ਬਹੁਤ ਕੁਛ ਦਿੱਤਾ ਵਾ।
ਵਾਹਿਗੁਰੂ, ਬਹੁਤ ਵਧੀਆ ਗੱਲ ਕਹਿ ਰਹੇ ਤੁਸੀਂ।
ਸੁਣਿਆ,
ਹੂੰ ਤਾੜੀਆਂ ਜੀ। ਹੂੰ
ਸੇਵਾ ਬਥੇਰੀ ਆ ਕਰਦੇ ਨਿਆਣੇ, ਰੋਟੀ ਦਿੰਦੇ, ਪਾਣੀ ਦਿੰਦੇ, ਕੱਪੜੇ ਧੋਂਦੇ, ਇਹਦੀ ਗੱਲ ਨਹੀਂ, ਪਰ ਆਪਣੀ ਸੱਚਾਈ ਰੱਖੀ, ਸੱਚਾਈ ਸੱਚਾਈ ਰੱਖੀ, ਝੂਠ ਨਹੀਂ ਬੋਲਣਾ।
ਹਾਂ ਹੂੰ ਹੂੰ ਹੈ ਜੀ, ਸਚਾਈ ਰੱਖੀ ਆਪਣੀ। ਹੂੰ
ਜੋ ਮਰਜ਼ੀ ਤੂੰ ਮੇਰੀਆਂ ਚੁਗਲੀਆਂ ਕਰੀ ਜਾ, ਪਰ ਝੂਠ ਨਹੀਂ ਬੋਲਣਾ।
ਹੂੰ ਬਿਲਕੁਲ ਸੱਚ ਤੇ ਕਾਇਮ ਰਹਿਣਾ ਹੈ।
ਹੈ ਬਾ ਹੁਣ ਭਾਈ ਮੇਰਾ ਕਿਆ ਸੁਣਿਆ, ਮਾਫ ਕਰ ਦਿਓ ਬੱਚਿਓ, ਮੈਂ ਤੁਹਾਨੂੰ ਦੱਸਾਂ।
ਹੂੰ। ਨਹੀਂ ਨਹੀਂ, ਤੁਸੀਂ ਤਾਂ ਸਾਡੀ ਮਾਂ ਹੈ, ਮਾਂ ਦੀ ਵੀ ਮਾਂ ਹੈ, ਇੰਨੀ ਉਮਰ ਦਰਾਜ ਹੈ ਤੁਸੀਂ ਹੈਂ।
ਹੁਣ ਤੁਸੀਂ ਰਤਿਓੜ ਤੇ ਆਏ,
ਰਤਿਓੜ ਤੇ ਆਏ ਜੀ, ਰਤਿਓੜ ਤੇ ਦਬੋਟਾ, ਦਬੋਟੇ ਦੇ ਇੱਧਰ ਨੂੰ ਆ ਗਏ ਸੀ।
ਆਈ ਤਾਂ ਕਿਵੇਂ ਨਹੀਂ ਕਰਦੇ ਹੁੰਦੇ ਬੱਚੇ।
ਅੱਛਾ ਫੇਰ ਤਾਂ ਅਸੀਂ ਹੁਣੇ ਪਹੁੰਚੇ ਅਸੀਂ ਵੀ ਇੱਥੇ।
ਹਾਂ, ਤੁਸੀਂ ਮੁਰੇ ਮੁਰੇ ਆਏ ਸਾਡੇ, ਮੁਰੇ ਮੁਰੇ ਆਏ ਸਾਡੇ।
ਆਹੋ ਆਹੋ,
ਦੋ ਭੈਣਾਂ ਦੀਆਂ ਨਾ ਤੁਸੀਂ?
ਦੋ ਭੈਣਾਂ ਤੀਆਂ
ਹਾਂ, ਦੂਈ ਭੈਣ ਕਿੱਥੇ ਹੈ?
ਪਾਕਿਸਤਾਨ ਉੱਪਰ,
ਪਾਕਿਸਤਾਨ।
ਅੱਲਾ ਬਾ
ਅੱਛਾ, ਉਹ ਪਾਕਿਸਤਾਨ ਕਿੱਦਾਂ ਚਲ ਗਈ?
ਹੱਲਿਆਂ ਚੋਂ ਪੁੱਛ ਲਓ।
ਮਾਪੇ ਸਾਰੇ ਇੱਥੇ ਹੀ ਗਏ ਵੇ, ਮੈਂ ਤਾਂ ਕੱਲੀ ਆ ਕੱਲੀ।
ਅੱਛਾ, ਇਕੱਲੇ ਇੱਥੇ ਰਹਿ ਗਏ ਤੁਸੀਂ। ਅੱਛਾ, ਮਾਪੇ ਸਾਰੇ ਸੰਤਾਲੀ ਚ,
ਸੰਨ ਸੰਤਾਲੀ,
ਸੰਨ ਸੰਤਾਲੀ ਯਾਦ ਹੈ? ਸੋਝੀ ਹੈ ਪੂਰੀ?
ਹਾਂ
ਵਿਆਹੀ ਵੀ ਤੀ,
ਅੱਛਾ,
ਸੰਨ
ਵਿਆਹ ਹੋਇਆ ਪਤਾ ਇਹਦਾ,
ਹੈ ਜੀ,
ਸੰਤਾਲੀ ਨੂੰ,
ਤਾਂ ਹੀ ਤਾਂ ਉਰੇ ਰਹਿ ਗਈ ਇਹ।
ਹਾਂ। ਅੱਛਾ, ਇਹ ਕਿਆ ਕਹਾਣੀ ਕਿਆ ਬਣੀ? ਬੇਬੇ ਤੋਂ ਸੁਣਦੇ ਆਪਾਂ, ਬੀਬੀ ਤੋਂ ਸੁਣਦੇ ਹਾਂ। ਬੀਬੀ, ਕਿਆ ਕਹਾਣੀ ਦੱਸੋ ਸੰਤਾਲੀ ਦਾ ਜੀ। ਆ ਕੁੜੀਆਂ ਤੁਹਾਡੀਆਂ ਬੋਲ ਰਹੀਆਂ।
ਸੰਨ ਸੰਤਾਲੀ ਦੀ ਬਾਡੇ ਟੁੱਕ ਸਾਡਾ ਸਾਹਮਣੇ ਹੋਈ ਗੱਭਰੂ ਜਵਾਨ ਬੱਚਾ, ਉਹ ਕਹਿੰਦਾ ਮਾਮਾ ਮਾਰੀ ਨਾ, ਅੱਛਾ ਮਾਰੀ ਉਹ ਪਈ ਤੋਂ ਬਾਅਦ
ਹਾਂਜੀ, ਤੁਹਾਡੇ ਸਾਹਮਣੇ ਹੋਈ। ਹੂੰ। ਅੱਛਾ। ਹੂੰ।
ਅਸੀਂ ਛੋਟੀ ਕੋ ਤੇ ਅਨੰਦਪੁਰ
ਅੱਛਾ।
ਉੱਤੇ ਤੇ ਸੀ,
ਅੱਛਾ।
ਸਭ ਕਾ ਦਾ ਪਤਾ।
ਅੱਛਾ, ਉੱਥੇ ਅਨੰਦਪੁਰ ਤੇ ਜਦ ਤੁਸੀਂ ਹੈ,
ਹਾਂ, ਸਭ ਕਾ ਦਾ ਪਤਾ।
ਮਾਪੇ ਤੁਹਾਡੇ ਫਿਰ ਉਧਰ ਚਲੇ ਗਏ ਪਾਕਿਸਤਾਨ?
ਹਾਂ, ਕੋਟਲੇ ਤੇ ਮੇਰੇ ਮਾਪੇ
ਅੱਛਾ। ਹੂੰ।
ਸਾ ਪਾਕਿਸਤਾਨ ਚਲੇ ਗਏ ਸਾਰੇ।
ਤੁਸੀਂ ਕਿੱਦਾਂ ਰਹਿ ਗਏ ਫਿਰ ਇੱਥੇ?
ਮੈਨੂੰ ਲਿਆ ਮੇਰੇ
ਇਹ ਸਹੁਰੀ ਰਹਿ ਗਈ ਆਪਣੀ ਘਰ।
ਅੱਛਾ, ਸੌਰੀ ਰਹਿ ਗਈ ਆਪਣੇ। ਹਾਂ, ਠੀਕ ਹੈ।
ਘਰ ਵਾਲਾ
ਨਾਂ ਕਿਆ ਤਾ ਉਹਨਾਂ ਦਾ?
ਨਿਆਜੂ।
ਨਿਆਜੂ।
ਹਾਂ,
ਅੱਛਾ, ਦੂਈ ਭੈਣ ਦਾ ਜਿਹੜਾ ਘਰ ਵਾਲਾ, ਉਹਦਾ ਨਾਂ ਕਿਆ ਤਾ?
ਭੈਣ ਦਾ ਰਸੀਦ ਨਾ।
ਹਾਂ, ਰਸੀਦ। ਉਹ ਪਾਕਿਸਤਾਨ ਚਲੇ ਗਏ ਹੈ। ਅੱਛਾ, ਫਿਰ ਤੁਸੀਂ ਇਹ ਇਹ, ਅ, ਤੁਹਾਡੇ ਘਰ ਦੇ ਇੱਥੇ ਲੈ ਆਏ ਤੁਹਾਨੂੰ।
ਹਾਂ
ਹਾਂਜੀ, ਅਨੰਦਪੁਰ ਤੇ ਕਿੱਥੇ ਆਏ ਫਿਰ ਤੁਸੀਂ?
ਹੈ,
ਅਨੰਦਪੁਰ ਤੇ ਕਿੱਥੇ ਆਏ ਤੁਸੀਂ?
ਨੰਦ ਭਰਤੇ ਪੇਕੇ ਮੇਰੇ ਕੋਟਲਾ ਤੇ
ਕੋਟਲਾ, ਉਹ ਤਾਂ ਕੋਟਲੇ ਤੇ ਨਾ, ਉਹ ਤਾਂ ਸਾਰੇ ਚਲੇ ਗਏ ਪਾਕਿਸਤਾਨ।
ਬਾਅਦ ਮਾਂ ਗਏ ਹੋਲੇ ਤੋਂ ਵਾਲਾ ਹੋਲੇ ਮੈਂ ਲੋਕਾਂ ਨੇ ਬਾਟ ਟੁੱਕ ਕਰਨੀ ਹੋਲੇ ਨੂੰ ਜਦ ਗਏ
ਅੱਛਾ, ਹੋਲੇ ਤੇ ਬਾਅਦ ਗਏ। ਅੱਛਾ, ਜਦ ਗਏ ਫਿਰ। ਹੂੰ। ਤੁਹਾਡਾ ਨਹੀਂ ਦਿਲ ਕੀਤਾ ਜਾਣ ਨੂੰ?
ਹੈ
ਤੁਹਾਡਾ ਦਿਲ ਨਹੀਂ ਕੀਤਾ ਜਾਣ ਨੂੰ?
ਦਿਲ ਤਾਂ ਜਾਣੇ ਕਰਦਾ ਹੈ
ਘਰ ਦੇ ਤੁਹਾਡੇ ਉੱਥੇ?
ਜੇ ਮੇਰੇ ਘਰ ਦੇ ਉਰਾ
ਹਾਂ, ਤੁਹਾਡੇ ਹਸਬੈਂਡ ਤਾਂ ਇੱਥੇ ਹੈ, ਤੁਹਾਡੇ ਤੁਹਾਡੇ ਮਾਂ-ਬਾਪ ਤਾਂ ਉੱਥੇ ਚਲ ਗਏ ਨਾ।
ਹੈ ਉਹਦੇ ਨਾਲ ਕਰਦੇ ਲੈ ਕੇ ਆ ਗਏ, ਜ਼ਿੰਦਗੀ ਉਹਦੇ ਨਾਲ ਕੱਟੀ। ਮਾਪੇ ਨੇ ਖੜੇ ਜ਼ਿੰਦਗੀ ਕਟਾਣੀ ਸੀ ਮੇਰੀ।
ਹੂੰ, ਸੁਣੀ ਗੱਲ ਜੀ।
ਠੀਕ ਹੈ, ਗੱਲ ਆਈ ਸਮਝ ਮਾ?
ਸਮਝ ਆ ਗਈ ਜੀ, ਬਿਲਕੁਲ।
ਹੈ ਉਹ ਮੈਨੂੰ ਅੱਜ ਕੱਲ੍ਹ ਦੇ ਛੋਕਰੂ ਪਾਗਲ ਗਿਣਦੇ, ਇਹ ਬੜੀ ਪਾਗਲ ਹੈ, ਇਹਦਾ ਦਿਮਾਗ ਨਹੀਂ ਟਿਕਾਣਾ। ਹਾਲ ਦੀ ਘੜੀ ਸੁਰਤ ਹੈ, ਗਾਂ ਦਾ ਪਤਾ ਨਹੀਂ ਉਸ ਮਾਲਕ ਦੇ ਹੱਥਾਂ।
ਹੂੰ ਹੂੰ। ਦੁਨੀਆ ਸਾਰੇ ਪਾਸੇ ਸ਼ਰੀਫਾਂ ਸ਼ਰੀਫਾਂ ਕਰਦੀ, ਬੀਬੀ ਸ਼ਰੀਫਾਂ ਸਾਰੇ ਪਾਸੇ। ਨੈੱਟ ਤੇ ਬਹੁਤ ਬਹੁਤ ਰੌਲਾ ਪੈ ਗਿਆ ਬੀਬੀ ਸ਼ਰੀਫਾਂ। ਅਸੀਂ ਕਿਹਾ ਲੱਜਣੀ ਜ਼ਰੂਰ ਹੈ। ਬਹੁਤ ਹਨੇਰਾ ਹੋ ਗਿਆ ਪਰ ਅਸੀਂ ਪਹੁੰਚ ਗਏ ਤੁਹਾਡੇ ਕੋਲ ਅੱਜ ਜੀ।
ਮੇਰਾ ਹੋ ਗਿਆ, ਮੇਰੀ ਨੂੰ ਨੁਆ ਦਾ ਟਾਈਮ ਵੀ ਗਿਆ ਆ।
ਹਨੇਰਾ ਹੋ ਗਿਆ।
ਕਹਿੰਦੇ ਸੁਭਾਨ ਅੱਲਾ, ਸਭ ਦਾ ਅੱਲਾ, ਤੇਰਾ ਵੀ ਸਾਡਾ ਵੀ।
ਹੂੰ ਹੂੰ। ਸੁਭਾਨ ਅੱਲਾ।
ਹਾਂ, ਸਭ ਦਾ ਹੀ ਹੈ ਨਾ।
ਹੂੰ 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 ਹੂੰ।
ਕੁਲ ਅੱਲਾ, ਕੁਲ ਦਾ ਹੀ ਅੱਲਾ, ਇੱਕ ਤਾਂ ਨਹੀਂ ਅੱਲਾ। ਜਿੰਨੀ ਦੁਨੀਆ ਪਰ ਕੀੜੀ ਮਕੌੜੀ ਪੜ ਸਭ ਦਾ ਅੱਲਾ। ਜਿਹੜਾ ਪੱਥਰ ਵਿੱਚ ਕੀੜਾ ਹੈ ਉਹਨੂੰ ਵੀ ਉਹ ਰਿਜ਼ਕ ਪਹੁੰਚਾਉਂਦਾ ਹੈ।
ਹਾਂਜੀ। ਹੂੰ ਹੂੰ।
ਅੱਛਾ, ਉਹਨੂੰ ਵੀ ਰਿਜ਼ਕ ਪਹੁੰਚਾਉਂਦਾ ਪੱਥਰ ਵਿੱਚ ਕੀੜਾ।
ਬਿਲਕੁਲ। ਹੂੰ
ਜਦ ਫਰਿਸ਼ਤੇ ਆਉਂਦੇ ਆ
ਹੂੰ।
ਤਾਂ ਉਹ ਸਾਰੀ ਪ੍ਰਿਥਵੀ ਪਰ ਘੁੰਮਦੇ ਆ,
ਫਰਿਸ਼ਤੇ ਆਉਂਦੇ ਜਾਂਦੇ ਜੀ।
ਫਿਰ ਉਹ ਨੇਕੀ ਵੀ ਲਿਖਦੇ, ਬਦੀ ਵੀ ਲਿਖਦੇ।
ਅੱਛਾ। ਹੂੰ ਹੂੰ
ਸੁਣਿਆ? ਫਿਰ ਸ਼ਾਮ ਨੂੰ ਜਾ ਕੇ ਅੱਲਾ ਕੋਲ ਖੋਲ ਹੁੰਦਾ ਪੱਤਰ, ਕਿਹੜਾ ਨੇਕੀ ਵਾਲਾ, ਕਿਹੜਾ ਬਦੀ ਵਾਲਾ।
ਹੂੰ ਹੂੰ ਹੂੰ
ਅੱਛਾ, ਪਾਉ ਤੇ ਤੇ ਚੋਰੀ ਆ, ਉਸ ਮਾਲਕ ਤੇ ਚੋਰੀ ਨਹੀਂ ਹੈਗੀ।
ਹੂੰ।
ਉਹ ਇੱਥੇ ਖੜਾ ਸਾਹਮਣੇ ਦੇਖਦਾ ਹੈ।
ਹਾਂ। ਹੂੰ।
ਠੀਕ ਹੈ,
ਬਹੁਤ ਖੂਬ।
ਮੈਂ ਤੁਹਾਨੂੰ ਦੱਸਾਂ, ਇਹ ਬੰਦੇ ਤੇ ਚੋਰੀ ਹੈ ਕਿ ਅੱਲਾ ਤੇ ਚੋਰੀ ਨਹੀਂ ਹੈ।
ਬੰਦੇ ਤੇ ਚੋਰੀ ਹੈ, ਅੱਲਾ ਤੇ ਚੋਰੀ ਨਹੀਂ ਹੈ।
ਅੱਲਾ ਤੇ ਚੋਰੀ
ਲਓ ਜੀ, ਬੀਬੀ ਸ਼ਰੀਫਾਂ ਦੀ ਗੱਲ ਜੀ ਬੜੀ ਜ਼ਬਰਦਸਤ ਗੱਲ ਹੈ ਔਰ ਬਹੁਤ ਸੂਝਵਾਨ ਸੁਲਝੀ ਹੋਈ ਬੀਬੀ ਸ਼ਰੀਫਾਂ ਜੀ, ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ। ਬਹੁਤ ਸਕੂਨ ਮਿਲਿਆ, ਰੂਹ ਨੂੰ ਆਰਾਮ ਮਿਲਿਆ ਤੁਹਾਡੇ ਕੋਲ ਆ ਕੇ। ਅੱਜ ਜਾਣਾ ਨਹੀਂ, ਅੱਜ ਇੱਥੇ ਹੀ ਰਹਿਣਾ ਸੀ ਤੁਹਾਡੇ ਕੋਲ।
ਚੰਗਾ
ਹੈਂ ਹੈ ਇੰਤਜ਼ਾਮ ਸਾਡਾ ਇੱਥੇ?
ਹੈ।
ਇੰਤਜ਼ਾਮ ਹੋ ਜੂ ਸਾਡਾ?
ਸਭ ਕੁ ਬਣਾ ਨਿਆਣਾ ਕਿਆ ਨਹੀਂ ਮਿਲੂ ਤੁਹਾਨੂੰ?
ਹਾਂ, ਵਾਹ ਜੀ ਵਾਹ,
ਕੱਪੜਾ ਨਹੀਂ ਮਿਲੂ, ਰੋਟੀ ਨਹੀਂ ਮਿਲੂ, ਚਾਹ ਨਹੀਂ ਮਿਲੂ।
ਸਭ ਕੁਝ ਮਿਲੂ।
ਹੈਂ, ਇਹ ਬੱਚਿਆਂ ਦੀ ਤੰਦਰੁਸਤੀ ਚਾਹੀਦੀ ਮੈਨੂੰ, ਸਭ ਕੁਝ ਮਿਲੂ।
ਹੂੰ।
ਇਹ ਗੱਲ ਸੁਣ,
ਹਾਂਜੀ।
ਲੋਕਾਂ ਨੇ ਚੱਲ ਚੱਲ ਬੁੜੀ ਦਾ ਚਾਮੜਾ ਧੌਲਾ ਝਾਟਾ ਐ ਕਹਿੰਦੀਆਂ।
ਨਹੀਂ ਕਹਿੰਦੀਆਂ। ਲੈ ਲੋਕ ਤਾਂ ਤੁਹਾਨੂੰ ਕਹਿੰਦੇ ਕਹਿੰਦੇ ਬੀਬੀ ਸ਼ਰੀਫਾ ਨਾਲ ਮਿਲਾਓ, ਸਾਡੇ ਨਾਲ ਨਾਰਾਜ਼ ਹੋ ਗਏ ਕਈ ਲੋਕ, ਕਹਿੰਦੇ ਤੁਸੀਂ ਮਿਲਾਉਂਦੇ ਹੀ ਨਹੀਂ ਐ।
ਅੱਛਾ, ਆਵੇ
ਮੈਂ ਕਿਹਾ ਸਰਹੰਦ ਗਈ ਵੀ ਅਸੀਂ ਹੁਣ ਕਿੱਥੇ ਜਾਈਏ ਫਿਰ।
ਆ ਆਦੇ ਕਾਲੇ ਵਾਲ ਆ ਗਏ।
ਆ ਗਏ, ਦਿਖਾਓ।
ਆ ਦੇ, ਆ ਦੇਖੋ, ਆ ਵਿੱਚ ਵਿੱਚ ਹੈਗੇ।
ਵਿੱਚ ਵਿੱਚ ਨੂੰ ਹੋਣੇ ਜੀ ਕਿਤੇ ਹੈ ਜੀ, ਹੈਗੇ ਜੀ ਵਿੱਚ ਵਿੱਚ ਨੂੰ
ਹਾਂ,
ਵਿੱਚ ਵਿੱਚ ਜੜਾਂ ਚ।
ਕੰਘੀ ਵਿੱਚ ਵਾਹ ਕੇ ਵੀ ਆਉਂਦੇ,
ਹੈ ਜੀ।
ਜਾਂ ਬੰਦੀ ਸਿਰ ਜਾਂ ਕੰਘੀ ਮੈਂ ਆ ਜਾਂਦਾ ਕਾਲੇ।
ਹਾਂਜੀ, ਆ ਜਾਂਦੇ ਆ। ਅੱਛਾ, ਤੁਰਦੇ ਫਿਰਦੇ ਸਹੀ ਹੈ ਤੁਸੀਂ?
ਤਾਂ ਤੁਰੀ ਫਿਰੀ ਜਾਂਦੀ
ਆ ਤੁਰ ਕੇ ਦਿਖਾਓ ਥੋੜਾ ਜਿਹਾ।
ਬਾਹਰ ਅੰਦਰ।
ਮੰਨਦੇ ਨਹੀਂ, ਕਹਿੰਦੇ ਇੱਕ ਸੌ ਬਾਰਾਂ ਤੇਰਾਂ ਸਾਲ ਦੀ ਬੁੜੀ ਤੁਰ ਨਹੀਂ ਸਕਦੀ, ਬੀਬੀ ਸ਼ਰੀਫਾ ਤੁਰ ਕੇ ਦਿਖਾਊਗੀ। ਆ ਤੁਰ ਕੇ ਦਿਖਾਓ ਜੀ।
ਚੱਲ
ਆਇਓ ਜੀ ਜਰਾ, ਆਇਓ ਜੀ ਜਰਾ, ਹਟੋ, ਰਸਤਾ ਪਾਸੇ ਕਰੋ ਜੀ। ਆ ਲਓ ਜੀ ਬੀਬੀ ਸ਼ਰੀਫਾ ਜੀ, ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ। ਆ ਲਓ ਜੀ, ਆ ਲਓ। ਉਹ ਭੱਜ ਗਈ ਬੀਬੀ ਤਾਂ। ਉਹ ਬੀਬੀ ਹੌਲੀ ਹੌਲੀ, ਇੰਨੀ ਤੇਜ਼ ਤਾਂ ਮੈਂ ਨਹੀਂ ਚੱਲ ਸਕਦਾ ਹੈ।
ਚੱਲ ਚੱਲ ਚੱਲ।
ਲਓ ਜੀ, ਹੁਣ ਇੱਧਰ ਨੂੰ ਚੱਲਣਾ ਆਪਾਂ ਨੇ ਵਾਪਸ ਜੀ। ਆ ਲਓ ਜੀ, ਬੀਬੀ ਸ਼ਰੀਫਾ ਇੱਕ ਸੌ ਬਾਰਾਂ ਤੇਰਾਂ ਸਾਲ ਦੀ ਉਮਰ, ਇੱਕ ਸੌ ਤੇਰਵਾਂ ਲੱਗ ਗਿਆ ਬੀਬੀ ਨੂੰ ਜੀ। ਇੱਕ ਸੌ ਤੇਰਵਾਂ ਲੱਗ ਗਿਆ ਨਾ ਜੀ, ਇੱਕ ਸੌ ਤੇਰਵਾਂ ਲੱਗ ਗਿਆ ਜੀ।
ਹਾਂ, ਲਓ,
ਆਹ ਤਾਂ ਬਣ ਗਈ ਗੱਲ, ਗੱਲਾਂ ਖਤਮ ਕਰਦੇ ਦਿਲ ਨਹੀਂ ਕਰਦਾ ਜੀ। ਹੈ ਜੀ, ਲਓ ਜੀ, ਅੱਜ ਦਾ ਜੀ। ਹੂੰ
ਪਹਿਲੋਂ ਫੇਰੀ ਮੈਂ ਕੁੜੀ ਆ ਹੈ,
ਹੈ ਜੀ,
ਆ ਕੁੜੀ ਪਹਿਲੋਂ ਫੇਰੀ ਆ।
ਇਹ ਪਹਿਲੀ ਉਹ ਪਹਿਲੀ ਕੁੜੀ ਹੈ ਜੀ। ਹਾਂ, ਉਹ ਐ ਤਾਂ ਲੱਗਦਾ ਤੁਸੀਂ ਭੈਣਾਂ ਭੈਣਾਂ ਲੱਗਦੀਆਂ। ਆ ਦੇਖੋ, ਪਾਇਓ ਕੈਮਰਾ ਜੀ। ਹਾਂ, ਬਿਲਕੁਲ ਭੈਣਾਂ ਭੈਣਾਂ ਲੱਗਦੀਆਂ ਤੁਸੀਂ, ਮਾਮਾ ਧੀਆਂ ਤਾਂ ਲੱਗਦੀਆਂ ਹੀ ਨਹੀਂ ਤੁਸੀਂ। ਹੈਂ, ਸੱਚੀ ਗੱਲ ਹੈ ਜੀ। ਹੂੰ
ਉਹਦੇ ਹੱਥ
ਹੂੰ
ਮੈਂ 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 ਆਪਣਾ ਅਗਵਾਨ ਨਹੀਂ ਕਰਦੀ
ਹਾਂ, ਅੱਲਾ ਦੇ ਹੱਥ 'ਚ ਹੈ ਸਾਰਾ ਕੁਝ। ਵਾਹ ਜੀ ਵਾਹ।
ਕਿਉਂ ਨਹੀਂ।
ਅੱਛਾ, ਤੁਹਾਡੇ ਜਿਹੜੇ ਪਿਓਕੇ ਉਹ ਪਾਕਿਸਤਾਨ 'ਚ ਕਿਹੜੇ ਕਿਹੜੇ ਜ਼ਿਲ੍ਹੇ 'ਚ ਗਏ ਸੀ?
ਉਹ ਪਾਕਿਸਤਾਨ ਚਲੇ ਗਏ, ਜ਼ਿਲ੍ਹਾ ਸਰਗੋਧਾ, ਪਿੰਡ ਮਿਆਣੀ ਕੋਟ।
ਅੱਛਾ, ਗਏ ਤੁਸੀਂ ਦੁਬਾਰਾ ਉੱਥੇ ਕਦੀ ਮੁਲਾਕਾਤ ਹੋਈ ਨਹੀਂ?
ਇੱਕ ਭਾਈ ਆ ਤਾਂ ਇੱਕ ਵਾਰੀ।
ਅੱਛਾ, ਤੁਹਾਡੇ ਅੱਬੇ ਦਾ ਨਾਂ ਕੀ ਸੀ?
ਮੇਰੇ ਦਾ ਅਸਮੀਲ।
ਹਾਂ, ਅਸਮੀਲ।
ਹਾਂ ਹੈ
ਅੰਮੀ ਦਾ? ਅੰਮੀ ਦਾ ਨਾਂ
ਮੰਮੀ ਦਾ ਨਾਮ ਰਲੀ।
ਹੈ ਹੈ ਜੀ? ਰਲੀ। ਅਸਮੀਲ ਤੇ ਰਲੀ ਜੀ।
ਹਾਂ,
ਭਰਾਵਾਂ ਦੇ ਨਾਂ ਦੱਸ ਦਿਓ।
ਭਾਈ ਦਾ ਨਾਂ
ਹੂੰ
ਇੱਕ ਦਾ ਬਾਬੂ ਦਾ, ਖਲੀਲ ਦਾ, ਨੂਰ ਮੁਹੰਮਦ, ਹਮੀਦ ਮੁਹੰਮਦ, ਲਾਲੂ ਜੀ, ਲਾਲੂ।
ਅੱਛਾ। ਹੂੰ ਅੱਛਾ ਜੀ। ਹੂੰ ਅੱਛਾ। ਹੂੰ ਵਾਹ, ਸਾਰੇ ਦੇ ਨਾਂ ਯਾਦ ਹੈ?
ਹੋਰ ਪੁੱਛ। ਹਾਂ, ਚਾਚੇ ਦਾ ਨਾਂ ਇੱਕ ਦਾ ਮਾਮਦੀ ਤਾ, ਇੱਕ ਦਾ ਮੌਲੋ ਤਾ, ਚਾਚੀ ਦਾ ਸੁਰਕੋ ਤਾ, ਇੱਕ ਦਾ ਸੈਨੀ ਤਾ।
ਦਾਦੇ ਦਾ ਨਾਂ ਵੀ ਯਾਦ ਹੈ? ਅੱਛਾ। ਹੂੰ।
ਉਹਦੇ ਮੁੰਡਿਆਂ ਦੇ ਨਾਂ ਇੱਕ ਦਾ ਦੀਨੂ ਤੇ ਇੱਕੋ ਮੁੰਡਾ ਸੀ ਮੇਰੇ ਚਾਚੇ ਕੋਲ, ਉਹਦਾ ਨਾਂ ਦੀਨੂ ਤਾ।
ਅੱਛਾ। ਹੂੰ।
ਭੈਣਾਂ ਦਾ ਨਾਂ ਇੱਕ ਫਰਿਆਦੋ ਤੀ, ਇੱਕ ਕਰਮੀ ਤੀ। ਮੈਂ ਤੇ ਪੁੱਛ
ਹਾਂ, ਇਹ ਸਾਰੇ ਆਨੰਦਪੁਰੇ ਰਹਿੰਦੇ ਸੀ ਹੈਂ? ਹੂੰ, ਕੋਟਲਾ।
ਕੋਟਲ ਨਾ ਤੇ ਪਤਾ ਕੁੜੀਆਂ ਵੀ ਆਈਆਂ ਵੀ ਤੀਆਂ।
ਕਿੰਨੇ ਕੁ ਘਰ ਤੇ ਮੁਸਲਮਾਨਾਂ ਦੇ ਆਪਣੇ ਏਰੀਏ 'ਚ ਭਰਤਗੜ੍ਹ 'ਚ?
ਪਰ ਤਾਂ ਦਾ ਪਤਾ ਨਹੀਂ, ਬਥੇਰੇ ਆ ਮੁਸਲਮਾਨ, ਪਰ ਮੈਂ ਬਾਜ਼ਾਰ ਨਹੀਂ ਘੁੰਮਦੀ।
ਹਾਂਜੀ। ਨਾ ਜਦ ਸੰਤਾਲੀ 'ਚ ਕੁਛ ਤਾਂ ਚਲੇ ਵੀ ਗਏ ਨਾ।
ਚੱਲੀਏ ਹੈ।
ਮੈਂ ਤੈਨੂੰ ਪੱਕੀ ਸਾਡੇ ਦੇਖ ਉੱਥੇ ਮੁਸਲਮਾਨਾਂ ਦੇ ਸਾਡੇ ਪਿੰਡ ਦੀ ਗੱਲ,
ਹੂੰ।
ਗੁੱਜਰਾਂ ਦੇ ਘਰ ਤਿੰਨ ਚਾਰ, ਤਿੰਨ ਚਾਰ ਨਾਈਆਂ ਦੇ ਆ।
ਅੱਛਾ। ਹੂੰ।
ਸਾਡੇ ਵੀ ਸੁੱਖ ਨਾਲ ਥੇ ਚਾਰ ਪੰਜ। ਹੁਣ ਇੱਕ ਮੁੰਡਾ ਲਾਂਡਰੀ ਚਲੇ ਗਿਆ ਵਾ, ਇੱਕ ਸਰਹੰਦ ਚਲੇ ਗਿਆ, ਇੱਕ ਉੱਧਰ ਸਹੁਰਿਆਂ ਮੱਲਾ ਚਲੇ ਗਿਆ।
ਹੂੰ। ਹੂੰ। ਹੂੰ।
ਬਾਕੀ ਹੁਣ ਇੱਥੇ ਇੱਕ ਇੱਥੇ ਚਲੇ ਗਿਆ ਲਾਂਡਰੀ।
ਹੂੰ, ਲਾਂਡਰਾਂ।
ਭਤੀਜੇ ਭਾਈ ਆਪਣੇ ਮੁੰਡੇ ਵੀ।
ਅੱਛਾ। ਹੂੰ।
ਫਿਰ ਭਤੀਜੇ ਦਾ ਘਰ ਵੀ ਉਰੀ ਆ, ਭਤੀਜੇ ਦਾ ਘਰ ਇੱਥੇ ਆ, ਦੋਨਾਂ ਭਤੀਜਿਆਂ ਦਾ।
ਹੂੰ। ਅੱਛਾ। ਅੱਛਾ, ਤੁਹਾਡੇ ਘਰੋਂ ਕਿਆ ਕੰਮ ਕਰਦੇ ਸੀ ਤੁਹਾਡੇ ਘਰ ਦੇ?
ਜ਼ਿਮੀਂਦਾਰਾ
ਜ਼ਿਮੀਂਦਾਰਾ ਕਰਦੇ ਸੀ। ਤੇ ਤੁਹਾਡੇ ਅੱਬਾ ਜੀ ਵੀ ਜ਼ਿਮੀਂਦਾਰਾ ਕਰਦੇ ਸੀ?
ਜ਼ਿਮੀਂਦਾਰ ਮੇਰੇ ਮਾਪੇ ਤਾਂ ਜ਼ਿਮੀਂਦਾਰਾ ਵੀ ਕਰਦੇ ਤੇ ਫਿਰ ਬਾਗਬਾਨੀ ਵੀ ਕਰਦੇ ਤੇ ਬਾਗ ਬਾਗ ਬੜਾ ਭਾਰੀ ਤਾ
ਅੱਛਾ। ਅੱਛਾ। ਅੱਛਾ, ਬਾਗਬਾਨੀ ਵੀ ਕਰਦੇ ਤੇ। ਹੂੰ। ਤੁਸੀਂ ਦਾਈ ਦਾ ਕੰਮ ਵੀ ਕੀਤਾ?
ਹੈ
ਤੁਸੀਂ ਵੀ ਦਾਈ ਦਾ ਕੰਮ ਕੀਤਾ?
ਦਾਈ ਦਾ।
ਹੂੰ, ਕੀਤਾ? ਦੱਸਿਆ ਕਿਸੇ ਨੇ? ਹੈਂ?
ਮੇਰੀ ਗੱਲ ਸੁਣ, ਜੇ ਕਿਸੇ ਦਾ ਭਲਾ ਹੋ ਜਾਵੇ, ਮੈਂ ਮਿਸਕਾ ਨਹੀਂ ਮਗਰ ਜਿਆਦੇ ਕਿਤੇ ਆਵਾਂ ਕੰਮ ਅੜਿਆ ਉੱਥਾ ਚਲੇ ਜਾਣਾ ਅਗਲੇ ਦੇ।
ਹਾਂ ਹਾਂ ਹਾਂ। ਅੱਛਾ, ਉੱਥੇ ਚੱਲ ਜਾਣਾ ਜਦ ਕਿਸੇ ਦਾ ਕੰਮ ਅੜਿਆ ਹੋਇਆ, ਪੈਸੇ ਨਹੀਂ ਲਏ।
ਮੈਂ ਨਾ ਪੈਸੇ, ਨਾ ਪਾਣੀ ਪੀਣਾ, ਨਾ ਚਾਹ ਪੀਣੀ। ਆ ਬੈਠੀ ਮੇਰੀ ਧੀ,
ਅੱਛਾ, ਫ੍ਰੀ ਹੈ ਜੀ, ਦਾਈ ਦਾ ਫ੍ਰੀ ਕੰਮ ਕੀਤਾ ਇਹਨਾਂ ਨੇ।
ਹੈ, ਹਾਂਜੀ।
ਕਹਿੰਦੇ ਮੈਂ ਦਾਈ ਦਾ ਕੰਮ ਫ੍ਰੀ ਕੀਤਾ। ਵਾਹ।
ਪਾਣੀ ਵੀ ਨਹੀਂ ਪੀਤਾ, ਚਾਹ ਨਹੀਂ ਪੀਤੀ।
ਅੱਛਾ,
ਮੈਂ ਤੁਹਾਨੂੰ ਦੱਸਾਂ,
ਹੈ ਕੌਣ ਹੈ ਬੀਬੀ? ਬੀਬੀ ਸ਼ਰੀਫ਼ਾ ਹੈ, ਆਮ ਥੋੜਾ ਕੋਈ ਬੰਦਾ, ਖਾਸ ਬੰਦਾ ਹੈ।
ਅੱਲਾ ਦੇ ਹੱਥ ਤੁਹਾਡੇ
ਹਾਂ, ਬਹੁਤ ਚੰਗਾ ਲੱਗ ਰਿਹਾ।
ਜਿਹਨੇ ਪੈਦਾ ਕਰਿਆ ਵਾ, ਉਹਦੇ ਹੱਥ।
ਹਾਂ,
ਇਹਨਾਂ ਨੇ ਵੀਰੇ ਸਾਡਾ ਜਿਹੜਾ ਪਿਓ ਤਾ, ਉਹਨੇ ਸਾਨੂੰ ਦੋ ਕੁੜੀਆਂ ਨੂੰ ਵਿਆਹ ਗਿਆ।
ਹਾਂਜੀ। ਹਾਂ। ਅੱਛਾ।
ਫੇਰ ਦੇਖ ਲੈ, ਇਹਨੇ ਚਾਰ ਕੁੜੀਆਂ ਵਿਆਹੀਆਂ, ਤਿੰਨ ਮੁੰਡੇ ਵਿਆਹੇ, ਇੱਕ ਨੇ ਵਿਧਵਾ ਹੋ ਗਈ।
ਹੂੰ। ਅੱਛਾ।
ਦੇਖ ਲੈ ਆਪਣੇ, ਹਾਂ, ਮਿ- ਆਪਣੀ ਮਿਹਨਤ ਕਰਕੇ ਆਪਣਾ ਵਿਆਹ।
ਵਿਧਵਾ ਜੀ। ਤੁਸੀਂ ਦੇਖੇ ਆਪਣੇ ਅ, ਪਿਤਾ ਜੀ, ਆਪਣੇ ਅੱਬੂ ਜੀ?
ਹਾਂ, ਦੇਖੇ, ਵਿਆਹ ਕੇ ਸਾਨੂੰ ਵਿਆਹ ਕੇ ਗਿਆ ਉਹ।
ਅੱਛਾ, ਤੁਹਾਨੂੰ ਵਿਆਹ ਕੇ ਗਏ ਆ ਉਹ?
ਹਾਂ, ਸਾਡੇ ਵਿਆਹ ਕੇ ਉਹਨੂੰ ਹੋਰ ਬਿਮਾਰੀ ਜਿਹੜੀ ਲੱਗ ਜਾਂਦੀ ਹੈ ਗਲਾ ਦੀ, ਉਹ ਲੱਗ ਗਈ ਸੀ।
ਵਿਆਹ ਤੇ ਚਾਰ ਕੁ ਮਹੀਨੇ
ਅੱਛਾ, ਗਲੇ ਦੀ।
ਹੂੰ।
ਮੁੱਕ ਗਿਆ।
ਹੂੰ।
ਹਾਂ, ਉਹ ਤਾਂ ਇਹ ਵਿਚਾਰਾ ਚਲਿਆ।
ਆ ਛੋਟਾ ਮੇਰਾ,
ਪਰ ਇਹ ਇਹਨਾਂ ਨੇ ਮਿਹਨਤ ਬਹੁਤ ਕੀਤੀ ਹੈ ਜੀ।
ਹਾਂ ਹਾਂ।
ਗੱਲ ਸੁਣੋ, ਜਿਹੜਾ ਛੋਟਾ ਮੁੰਡਾ ਮੇਰਾ ਤਿੰਨ ਕੁ ਮਹੀਨੇ ਦਾ ਤਾ ਜਾਂ ਬਾਪ ਮੁੱਕਿਆ।
ਹਾਂਜੀ। ਹਾਂ ਹਾਂ। ਹੂੰ।
ਛੇ ਧੀਆਂ ਤੀਆਂ,
ਅੱਛਾ। ਹੂੰ।
ਤਿੰਨ ਪੁੱਤ ਤੇ ਵਿਆਹ ਵੀ ਸਭ ਕੁਝ ਕਰਿਆ।
ਹੂੰ। ਹੂੰ।
ਪਰ ਉਸ ਮਾਲਕ ਤੇ ਮੈਂ ਅੱਜ ਡਰ ਕੇ ਕਹਿੰਦੀ, ਮੈਂ ਆਪਣੇ ਬੱਚਿਆਂ ਦੇ ਸਿਰ ਇੱਕ ਪੈਸਾ ਨਹੀਂ ਚੜਾਇਆ ਵਾ।
ਹੂੰ। ਕਰਜ਼ਾ ਕੋਈ ਨਹੀਂ ਚੜਾਇਆ ਪਿਆ।
ਜਾ
ਹੂੰ।
ਨਾ ਮੰਗਣਾ, ਮੰਗਣਾ ਵੀ ਨਹੀਂ, ਨਾ
ਹੂੰ। ਮੰਗਣਾ ਵੀ ਨਹੀਂ ਹੈ।
ਨਹੀਂ ਮੰਗਦੀ ਉਹਨਾਂ ਤੇ।
ਹੂੰ।
ਦੇਤਾ ਲੈ ਲੈਣਾ ਨਾ।
ਰੋਟੀ ਦੇਤੀ ਖਾ ਲਈ, ਨਹੀਂ ਆਪਣੀ ਪਕਾ ਲੈਂਦੀ।
ਅੱਛਾ, ਹੁਣ ਵੀ ਆਪ ਪਕਾ ਲੈਂਦੇ ਬੇਬੇ?
ਐ ਬਹੁਤ ਨਖਰੇ ਵਾਲੀ ਬੁੱਢੀ ਹੈ ਸਾਡੀ। ਲੈ ਹੋਰ, ਹੁਣ ਵੀ ਆਪ ਪਕਾਉਂਦੀ।
ਵੇ ਇੱਕ ਸੌ ਬਾਰਾਂ ਸਾਲ ਦੀ ਉਮਰ 'ਚ ਰੋਟੀ ਪਕਾ ਲੈਂਦੀ ਬੇਬੇ?
ਹਾਂ ਹਾਂ, ਆਪ ਪਕਾਉਂਦੀ ਵੀਰੇ ਇਹ।
ਅੱਛਾ।
ਇਹਨੂੰ ਨੀ ਮੰਗਾਉਂਦੇ ਪਸੰਦ ਆਉਂਦੀਆਂ।
ਅੱਛਾ, ਉਹ ਮੂਹਰੇ ਵਾਲਾ ਕਮਰਾ ਮੇਰੇ ਖਿਆਲ ਇਹਨਾਂ ਦਾ ਹੀ ਹੈ ਉੱਥੇ ਪਿੰਡ 'ਚ। ਮੈਂ ਆਪਾਂ ਗਏ ਆ ਤਿੰਨ ਤਿੰਨ ਹੈਂ?
ਢੇਲਾ ਬਾੜਾ ਹੈ ਘਰ ਆਪਣਾ। ਤੇ ਓੜਮਾ ਨਹੀਂ ਹੈ, ਉਰੇ ਜੇ ਹੈ ਢੇਲਾ ਬਾੜਾ।
ਉਹ ਹਾਂ, ਢੇਲਾ ਬੜਾ, ਢੇਲਾ ਬੜਾ ਗਏ ਸੀ ਅਸੀਂ।
ਜਿੱਥੇ ਤੂੰ ਕਹਿੰਦਾ ਬੁੜੀਆਂ ਦੇਖੀਆਂ।
ਤੇ ਮੇਰਾ ਕਮਰਾ ਹਜੇ ਤਿਆਰੀ ਨਹੀਂ ਹੋਈ, ਗੌਰਮੈਂਟ ਨੇ ਪੈਸੇ ਦਿੱਤੇ ਸੀ ਮੈਨੂੰ, ਕਮਰਾ ਹੀ ਪਾਇਆ ਵਾ, ਤਿਆਰੀ ਨਹੀਂ ਹੋਈ, ਉਕਣਾ ਪਿਆ
ਹੂੰ। ਅੱਛਾ। ਹੂੰ। ਹੂੰ। ਚਲੋ ਫਿਰ ਤੁਸੀਂ ਹੁਣ ਵਾਪਸ ਜਾਣਾ ਪਿੰਡ ਨਾ ਜਦ, ਉੱਥੇ ਜਾ ਕੇ ਫਿਰ ਰੋਟੀ ਪਾਣੀ ਤੁਹਾਡੇ ਨਾਲ ਛਕਣਾ, ਤੁਹਾਡੇ ਹੱਥ ਦੀ ਰੋਟੀ ਖਾਣੀ ਅਸੀਂ, ਬੀਬੀ ਦੇ ਹੱਥ ਦੀ ਰੋਟੀ, ਬੀਬੀ ਸ਼ਰੀਫਾਂ ਦੇ ਹੱਥ ਦੀ ਰੋਟੀ ਖਾਣੀ ਅਸੀਂ।
ਹੈ। ਮਾਤਾ ਨੂੰ ਮੋਟੀਆਂ ਮੋਟੀਆਂ ਪਕਾਉਣੀਆਂ, ਤੁਸੀਂ ਖਾਣੀ ਫੁਲਕੀਆਂ,
ਹੈ ਜੀ?
ਤੂੰ ਤਾਂ ਫੁਲਕੀਆਂ ਖਾਣੀਆਂ।
ਨਹੀਂ ਨਹੀਂ, ਅਸੀਂ ਵੀ ਦੇਸੀ ਬੰਦੇ ਅਸੀਂ।
ਮੈਂ ਤਾਂ
ਅਸੀਂ ਦੇ, ਦੇਸੀ ਬੰਦੇ ਹਾਂ। ਦਾਲ ਦੂਲ ਬਣਾ ਲੈਂਦੇ ਆਪੇ?
ਹੈ
ਬੀਬੀ ਸ਼ਰੀਫਾਂ ਦਾਲ ਬਣਾ ਲੈਂਦੀ ਹੈ?
ਚਾਹ ਬਣਾ ਲੈਂਦੀ, ਦਾਲ ਬਣਾ ਲੈਂਦੀ,
ਦਾਲ ਦਾਲ ਕਿੱਦਾਂ ਬਣਾਉਂਗੇ ਦਾਲ?
ਦਾਲ ਮਾਂਹ ਦੀ ਕੁੱਕਰ ਮਾਂ।
ਕਿੱਦਾਂ ਕੁੱਕਰ ਮਾ?
ਹਾਂ,
ਅੱਛਾ, ਤਾਂ ਦੱਸੋ ਕਿੱਦਾਂ ਬਣਾਉਣੀ ਹੈ?
ਕੁੱਕਰ ਰੱਖਿਆ ਵਾ, ਐਨ ਧੋ ਸਵਾਰ ਕੇ ਚੁੱਕ ਕੇ ਕੁੱਕਰ ਧਰ ਦੇਣਾ ਗੈਸ ਪਰ,
ਹਾਂ। ਹਾਂ। ਅੱਛਾ।
ਦਾਲ ਪਾ ਦੇਣੀ, ਬੰਦ ਕਰ ਦੇਣੀ।
ਹੂੰ।
ਜਦ ਦਾਲ ਨਾ ਫੁੱਟ ਜਾਣਾ, ਗਲ ਜਾਣਾ, ਧਾਰ ਲੈਣੀ।
ਅੱਛਾ। ਹੂੰ।
ਬਸ ਫਿਰ ਪਾਣੀ ਲਾ ਕੇ ਧਰ ਦੇਣੀ।
ਹਾਂ। ਜੀ।
ਫਿਰ ਮਿਰਚ ਮਸਾਲਾ ਕੁੱਟ ਕੇ, ਪਿਆਜ਼ ਕੁੱਟ ਕੇ, ਫਿਰ ਤੁੜਕਾ ਲਾਉਣਾ।
ਹੂੰ। ਹੂੰ। ਹੂੰ।
ਤੁੜਕਾ ਲਾ ਕੇ
ਤੁੜਕਾ ਕਾਹਦਾ ਕਾਹਦਾ ਲਾਉਣਾ ਹੈ?
ਮੈਂ ਤਾਂ ਭਾਈ ਗੱਲ ਝੂਠ ਮੈਂ ਨਹੀਂ, ਕੀ ਨਹੀਂ ਮੈਂ ਖਾਂਦੀ, ਤੇਲ ਦਾ ਲਾਉਂਦੀ ਹੁੰਦੀ।
ਹਾਂ। ਅੱਛਾ, ਘੀ ਨਹੀਂ ਖਾਂਦੇ, ਤੇਲ ਦਾ ਲਾਉਂਦੇ ਤੁਸੀਂ। ਲੰਮੀ ਉਮਰ ਦਾ ਰਾਜ ਇਹੀ ਹੈ ਫਿਰ, ਹੈ? ਹਾਂ।
ਕੇ ਨਹੀਂ ਮੈਂ ਖਾਂਦੀ।
ਅੱਛਾ ਬੀਬੀ, ਇੱਕ ਗੱਲ ਦੱਸਿਓ, ਸਾਰੇ ਲੋਕ ਕਹਿੰਦੇ ਆ ਵੀ ਅੱਜ ਕੱਲ ਤਾਂ ਪੰਜਾਹ ਸਾਲ ਦੀ ਉਮਰ ਤੇ ਗੋਡੇ ਦੁਖਣ ਲੱਗ ਜਾਂਦੇ ਆ।
ਆਹੋ।
ਬੀਬੀ ਸ਼ਰੀਫਾ ਤੇ ਅੱਲਾਹ ਤਾਲਾ ਦੀ ਪੂਰੀ ਕਿਰਪਾ ਹੈ, ਤੁਹਾਡੀ ਉਮਰ ਇੱਕ ਸੌ ਬਾਰਾਂ ਤੇਰਾਂ ਸਾਲ ਦੀ ਹੋ ਚੱਲੀ ਹੈ ਜੀ। ਚੰਗੀ ਸਿਹਤ ਦਾ ਰਾਜ ਦੱਸ ਦਿਓ ਕਿਆ ਹੈ?
ਹੈ?
ਚੰਗੀ ਸਿਹਤ ਦਾ ਰਾਜ ਕਿਆ, ਕਿੱਦਾਂ ਚੰਗੀ ਸਿਹਤ ਬਣਾ ਕੇ ਰੱਖਣੀ ਹੈ?
ਸਿਹਤ ਥੋਤੇ ਨਹੀਂ ਬਣਨੀ।
ਅੱਛਾ ਜੀ।
ਮੈਂ ਤੁਹਾਨੂੰ ਦੱਸਾਂ।
ਅੱਛਾ।
ਅੱਛਾ, ਐ ਆ ਆ ਖਾ ਲਓ ਆਂਡੇ, ਆ ਖਾ ਲਓ ਫਲਾਨੀ ਚੀਜ਼ ਆ ਖਾ ਲਓ। ਮੈਂ ਅੰਡੇ ਨਹੀਂ ਖਾਣਾ, ਗੋਸ਼ਤ ਨਹੀਂ ਖਾਣਾ, ਮੈਂ ਨਹੀਂ ਖਾਂਦੀ।
ਗੋਸ਼ਤ ਨਹੀਂ ਖਾਂਦੇ ਤੁਸੀਂ? ਅੱਛਾ।
ਫਿਰ ਇਹ ਜਿਹੜੀਆਂ ਕਣਕਾਂ ਵਿੱਚ ਦਵਾਈਆਂ ਪੈਂਦੀਆਂ, ਇਹ ਬਿਮਾਰੀਆਂ, ਇਹਨਾਂ ਤੇ ਸਿਹਤ ਨਹੀਂ ਬਣਦੀ।
ਹੂੰ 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 ਠੀਕ ਹੈ।
ਸੁਣ ਗਿਆ? ਜਿਹੜਾ ਘੀ ਚੱਲਿਆ ਵਾ, ਇਹਨੂੰ ਪਾਣੀ ਪੀਂਦੇ, ਪਾਣੀ ਪੀਣ ਦੇ ਉੱਪਰ ਤੇ ਖਾਂਸੀ ਹੋ ਜਾਂਦੀ।
ਹੂੰ ਤਾਂ ਵੀ ਖਰਾਬੀ ਹੋ ਜਾਂਦੀ ਹੈ।
ਹੈਂ, ਖਾਂਸੀ ਤੇ ਉਹ ਬਣਦੀ ਜਾਂਦੀ ਬਗਲਮ, ਉਹ ਤੇ ਦੂਜੀ ਬਿਮਾਰੀ ਵਗ ਜਾਂਦੀ,
ਹੂੰ ਬਲਗਮ। ਹੂੰ ਹੂੰ ਘੀ ਤੇ ਉੱਪਰ ਪਾਣੀ ਨਹੀਂ ਪੀਣਾ ਬਸ।
ਕਈ ਬਿਮਾਰੀ।
ਹੂੰ
ਮੈਂ ਨੀ ਕੀ ਖਾਂਦੀ ਕੋ, ਮੈਂ ਸੱਚੀ
ਸ਼ੁਰੂ ਤੇ ਅ, ਵੀ ਤੇਲ ਤੇਲ ਵਰਤਿਆ।
ਨਾ। ਸ਼ੁਰੂ ਤੇ ਦੇਸੀ ਖਾਣਾ ਜਦ ਤੇ ਚੱਲਦੀ ਸੀ, ਮੈਂ ਤਾਂ ਰੱਖਦੀ ਸੀ ਦੇਸੀ ਖਾਣਾ।
ਅੱਛਾ। ਅੱਛਾ। ਕਿੰਨੀਆਂ ਮੈਸਾਂ ਰੱਖੀਆਂ ਵੇ ਦੀਆਂ?
ਮੈਂ ਮੇਰੇ ਕੋਲ ਤਾਂ ਚਾਰ ਚਾਰ ਮੈਂ ਸਭੀ ਰਹੀਆਂ, ਪੰਜ ਪੰਜ ਵੀ ਪਾਓ ਕੁਆਂਟਲ ਕੁਆਂਟਲ ਵਜਨ ਚੱਕਿਆ ਮੈਂ।
ਹੂੰ ਅੱਛਾ। ਅੱਛਾ।
ਕਿੱਥਾਂ ਭੁੱਲੇ ਵੇ ਤੁਸੀਂ ਜਵਾਨੀ ਮੈਂ ਚੱਕ ਕੇ ਦਿਖਾਓ ਮੈਨੂੰ।
ਹੂੰ ਅ, ਬੀਬੀ ਦੱਸੋ, ਬੀਬੀ ਸ਼ਰੀਫਾ ਇੱਕ ਸੌ ਬਾਰਾਂ ਸਾਲ, ਇੱਕ ਸੌ ਤੇਰਵਾਂ ਲੱਗ ਗਿਆ ਤੁਹਾਨੂੰ। ਤੁਹਾਡੇ ਨਾਲ ਦੀ ਬੁੜੀ ਆ ਇਸ ਇਲਾਕੇ 'ਚ ਹੈ ਕੋਈ ਬੇਬੇ?
ਬਈ ਮੇਰੇ
ਹੈ ਨਹੀਂ ਕੋਈ, ਹੈ ਨਾ?
ਨਹੀਂ,
ਰੱਬ ਦੇ ਬੰਦੇ ਸਾਰੇ ਇੱਕੋ ਹੀ ਹੈ।
ਇੱਕੋ ਹੀ ਆ ਖੂਨ ਵੀ ਇੱਕੋ ਹੀ ਆ, ਦੋ ਖੂਨ ਵੀ ਨਹੀਂ ਹੈ।
ਹੂੰ ਹੂੰ ਹੂੰ
ਚੀਰਾ ਦੇਖ ਦੇਖ ਆਪਣੇ ਦੇਖ, ਖੂਨ ਉਹੀ ਆ,
ਹਿੰਦੂ ਆ, ਮੈਂ ਹਿੰਦੂ ਹੈ ਆ, ਤੁਸੀਂ ਮੁਸਲਮਾਨ ਹੈ, ਇੱਕੋ ਜਿਹਾ ਹੀ ਖੂਨ ਹੈ ਨਾ ਜੀ? ਹੈ ਫਰਕ?
ਫਰਕ ਕੋਈ ਨਹੀਂ।
ਹੂੰ
ਇਹ ਮਜ਼ਹਬ ਬਣਾ ਲਏ ਤੈਂ ਮੈਂ ਆ ਹਿੰਦੂ ਆ ਮੁਸਲਮਾਨ
ਹਾਂ ਹਾਂ
ਹੈ, ਉਹ ਤੁਸੀਂ ਸਾਰੇ ਭੇਜੇ ਵੇ,
ਹੂੰ
ਅੱਲਾਹ ਤਾਲਾ ਨੇ ਭੇਜੇ।
ਹੂੰ
ਤੂੰ ਮੈਨੂੰ ਐ ਦੱਸ ਬਈ ਜਦ ਸੁਭਾਨ ਅੱਲਾਹ ਕਹਦੇ ਆ ਤਾਂ ਸਭਾਂ ਦਾ ਅੱਲਾਹ ਹੈ, ਠੀਕ ਹੈ ਨਾ?
ਹੂੰ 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 ਹੂੰ
ਕੁਲ ਅੱਲਾਹ, ਕੁਲ ਦਾ ਹੀ ਅੱਲਾਹ ਹੈ,
ਕੁੱਲ ਦਾ ਹੀ ਅੱਲਾ। ਹੂੰ
ਉਹਦਾ ਨਾਂ ਲਓ।
ਅੱਛਾ,
ਰੱਬ ਤਾਂ ਇੱਕੋ ਹੀ ਹੈ, ਨਾਂ ਜਿੰਨੇ ਮਰਜ਼ੀ ਰੱਖ ਲਓ।
ਜਿੰਨੇ ਮਰਜ਼ੀ ਰੱਖ ਲਓ, ਹੈਂ, ਉਹ ਉਹਨੇ ਪੈਦਾ ਕਰੇ ਵੇ।
ਹਾਂਜੀ, ਜਿੰਨੇ ਮਰਜ਼ੀ ਰੱਖ ਲਓ। ਹੂੰ।
ਚੁਰਾਸੀ ਲੱਖ ਜੂਨ ਹੈ
ਹੂੰ।
ਬੰਦੇ ਵਾਸਤੇ।
ਜੀ।
ਕੀੜਾ ਮਕੌੜਾ ਸਭ ਬਣਦਾ, ਉਹ ਸਭ ਪੈਦਾ ਕਰਦਾ ਹੈ, ਸਭ ਨੂੰ ਰਿਜ਼ਕ ਪਹੁੰਚਾਉਂਦਾ।
ਹੂੰ। ਹੂੰ।
ਠੀਕ ਹੈ।
ਹੂੰ।
ਬਾਕੀ ਇਹ ਜੂਨੀ ਬਾਰ ਬਾਰ ਨਹੀਂ ਮੁੜ ਕੇ ਆਉਂਦੀ।
ਜੀ।
ਹੁਣ ਮੈਂ ਇੱਥੇ ਕਿੱਥੋਂ ਜਨਮ ਲੈਣਾ?
ਹੂੰ।
ਮੇਰਾ ਬਾਬਾ ਇੱਕ ਸੌ ਪੈਂਤੀ ਸਾਲ ਦੀ ਉਮਰ ਸੀ।
ਬਾਬੇ ਦੀ?
ਮੇਰੇ ਬਾਬੇ ਦੀ। ਮੇਰੇ ਸਹੁਰੇ ਦੀ ਇੱਕ ਸੌ ਤੀਹ ਸਾਲ ਦੀ ਸੀ।
ਅੱਛਾ।
ਕਾਲੇ ਵਾਲ ਕਿਤੇ ਮੇਰੇ ਸਹੁਰੇ ਦਾ।
ਅੱਛਾ, ਸਹੁਰੇ ਦੀ ਇੱਕ ਸੌ ਤੀਹ ਸਾਲ ਦੀ ਉਮਰ ਸੀ।
ਹਾਂ, ਹੁਣ ਦੱਸੋ ਮੈਨੂੰ ਕੀ ਦੀ ਇੰਨੀ ਉਮਰ ਹੈਗੀਆਂ? ਪਿਛਲੇ ਹੁੰਦੇ ਸੱਚਾਈ ਬੰਦੇ,
ਹੂੰ।
ਥੋੜਾ ਤਿਕੜਾ ਚੋਰੀ ਨਹੀਂ ਕਰਨੀ ਕਿਸੇ ਦੀ।
ਹੂੰ।
ਉਸ ਸੱਚਾਈ ਵਿੱਚ ਤੇ ਹੁਣ ਤੱਕ ਮੈਂ ਤੇਰਾ ਲਾ, ਤੂੰ ਮੇਰੇ ਓਲਾ।
ਹੂੰ। ਦਿਲ 'ਚ ਹੋਰ, ਜ਼ਬਾਨ 'ਚ ਹੋਰ।
ਹੁਣ ਅੱਜ ਕੱਲ੍ਹ ਦੀ ਆਲਾ ਤੇਰਾ ਬਖਸ਼।
ਬੀਬੀ ਸ਼ਰੀਫਾ ਇੱਕ ਸੌ ਬਾਰਾਂ ਤੇਰਾਂ ਸਾਲ ਦੀ ਇਸੇ ਕਰਕੇ ਹੈ ਵੀ ਬੀਬੀ ਸ਼ਰੀਫਾ ਸਚਾਈ ਤੇ ਹੈ, ਸਚਾਈ ਤੇ। ਸਾਰੇ ਭਰਤਗੜ੍ਹ 'ਚ ਵੀ, ਇਲਾਕੇ 'ਚ ਬੀਬੀ ਸ਼ਰੀਫਾ ਬਹੁਤ ਤੁਹਾਡਾ ਉੱਚਾ ਨਾਂ ਹੈ, ਸੁੱਚਾ ਨਾਂ ਹੈ, ਸਾਰੇ ਤੁਹਾਡਾ ਬਹੁਤ ਸਤਿਕਾਰ ਕਰਦੇ ਆ।